ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਮਿਤੀ ਪੱਚੀ ਅਗਸਤ, ਦਿਨ ਸੋਮਵਾਰ, ਨਗਰ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਜਥੇਬੰਦੀ ਪਹੁੰਚੀ ਹੋਈ ਹੈ, ਜੋ ਕਿ ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ। ਇਹ ਨਵੀਂ ਬਿਲਡਿੰਗ ਦਰਬਾਰ ਸਾਹਿਬ ਦੀ ਜੋ ਬਣ ਰਹੀ ਹੈ, ਬੜੇ ਸੋਹਣੇ ਤਰੀਕੇ ਦੇ ਨਾਲ ਦਰਬਾਰ ਸਾਹਿਬ ਨਵੇਂ ਸਟਾਈਲ ਦਾ, ਨਵੇਂ ਤਰੀਕੇ ਨਾਲ ਬਣਾਇਆ ਜਾ ਰਿਹਾ, ਬੜਾ ਪਿਆਰਾ ਦਰਬਾਰ ਸਾਹਿਬ। ਸੋ ਆਓ ਅੱਗੇ ਵੀ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਦਰਬਾਰ ਸਾਹਿਬ ਦੀ ਬੜੀ ਸੋਹਣੀ ਸੇਵਾ ਸੰਭਾਲ ਜੋ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਚੱਲ ਰਹੀ ਹੈ। ਆਓ, ਪੁਰਾਤਨ ਦਰਬਾਰ ਸਾਹਿਬ ਦੇ ਵਿੱਚ ਸੇਵਾ ਹੋ ਰਹੀ ਹੈ। ਇਹ ਹਨ ਜੀ ਪਿੰਡ ਜਵਾਹਰਵਾਲਾ, ਗੋਬਿੰਦਪੁਰਾ ਜਵਾਹਰਵਾਲਾ ਦੇ ਪੁਰਾਣਾ ਦਰਬਾਰ, ਪੁਰਾਣੇ ਦਰਬਾਰ ਸਾਹਿਬ ਦੀ ਤਸਵੀਰ। ਸੋ ਇਸ ਦਰਬਾਰ ਦੇ ਅੰਦਰ ਮਹਾਰਾਜ ਪ੍ਰਕਾਸ਼ਮਾਨ ਹਨ। ਅੰਦਰ ਸਰੂਪਾਂ ਦੀ ਸੇਵਾ ਚੱਲ ਰਹੀ ਹੈ ਜਥੇਬੰਦੀ ਦੇ ਵੱਲੋਂ। ਸਾਰੇ ਸਿੰਘ ਜਥੇਬੰਦੀ ਤੇ ਪਹੁੰਚਣ ਪਹੁੰਚ ਰਹੇ ਨੇ। ਸੋ ਇੱਥੇ ਬਾਬਾ ਦੀਪ ਸਿੰਘ ਜੀ ਹੈੱਡ ਗ੍ਰੰਥੀ, ਜੋ ਕਿ ਇਸੇ ਪਿੰਡ ਦੇ ਰਹਿਣ ਵਾਲੇ ਹਨ, ਉਹ ਡਿਊਟੀ ਨਿਭਾ ਰਹੇ ਹਨ। ਸੋ ਆਓ ਸੰਗਤ ਦੇ ਦਰਸ਼ਨ ਦਿਦਾਰੇ ਕਰਾਈਏ। ਸੋ ਇਹ ਗੁਰੂ ਦੇ ਵਜ਼ੀਰਾਂ ਦੀ ਰਿਹਾਇਸ਼ ਇੱਥੇ ਬਣੀ ਹੋਈ ਹੈ। ਇਹ ਦਰਬਾਰ ਸਾਹਿਬ ਦੀ ਤਸਵੀਰ। ਸੋ ਨਵਾਂ ਦਰਬਾਰ ਸਾਹਿਬ ਇਹਨਾਂ ਦੀ ਟੱਕਰ ਦੇ ਵਿੱਚ ਹੀ ਬਣ ਰਿਹਾ। ਅੱਗੇ ਦਰਬਾਰ ਸਾਹਿਬ ਬਣਾ ਦਿੱਤਾ ਗਿਆ ਨਵਾਂ। ਬਹੁਤ ਸੋਹਣਾ ਨਗਰ ਦੇ ਸਹਿਯੋਗ ਦੇ ਨਾਲ ਵਧੀਆ ਉਪਰਾਲਾ ਚੱਲ ਰਿਹਾ ਹੈ। ਸੋ ਇਹ ਦਰਬਾਰ ਸਾਹਿਬ ਦੇ ਅੰਦਰ ਦੀ ਤਸਵੀਰ ਦਿਖਾਉਂਦੇ ਆਪ ਜੀ ਨੂੰ। ਪਾਵਨ ਸਰੂਪਾਂ ਦੀ ਸੇਵਾ ਹੋ ਰਹੀ ਹੈ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਪਿਆਰ ਸਤਿਕਾਰ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ। ਨਗਰ ਦੀ ਸੰਗਤ ਨਾਲ ਲੱਗ ਕੇ ਸੇਵਾ ਕਰਾ ਰਹੀ ਹੈ। ਭਾਈ ਗੁਰਦੀਪ ਸਿੰਘ ਜੀ, ਭਾਈ ਜੋਤੀ ਸਿੰਘ ਜੀ, ਭਾਈ ਕਰਮਜੀਤ ਸਿੰਘ ਜੀ ਸੇਵਾ ਨਿਭਾ ਰਹੇ ਨੇ। ਸੰਗਤ ਹਾਜ਼ਰੀ ਭਰ ਰਹੀ ਹੈ, ਸਿਮਰਨ ਕਰ ਰਹੇ ਨੇ। ਬੜੇ ਸੋਹਣੇ ਦਰਬਾਰ ਸਾਹਿਬ, ਪੁਰਾਤਨ ਦਰਬਾਰ ਸਾਹਿਬ ਦੀ ਵੀ ਸਾਫ਼ ਸਫਾਈ ਬਾਬਾ ਦੀਪ ਸਿੰਘ ਜੀ ਵੱਲੋਂ ਪ੍ਰੋਪਰ ਧਿਆਨ ਰੱਖਿਆ ਜਾਂਦਾ। ਸੋ ਇਹ ਜ਼ਰੂਰੀ ਹੈ ਗੁਰੂ ਦੇ ਵਜ਼ੀਰਾਂ ਲਈ ਕਿ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਜੋ ਸਾਨੂੰ ਮਰਿਆਦਾ, ਮਾਨ ਮਰਿਆਦਾ ਸਮਝਾਈ ਜਾਂਦੀ ਹੈ, ਉਹਦੇ ਸਲੀਕੇ ਨਾਲ ਦਰਬਾਰ ਸਾਹਿਬ ਸਾਂਭੇ ਜਾਣ। ਸੋ ਚੰਗਾ ਲੱਗਦਾ। ਸੋ ਆਓ, ਜਥੇਬੰਦੀ ਦੇ ਕੁਝ ਸਿੰਘ ਹੋਰ ਪਹੁੰਚ ਰਹੇ ਨੇ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖਣ। ਸੇਵਾਦਾਰ ਵੀਰ ਸੇਵਾ ਨਿਭਾ ਰਹੇ ਹਨ। ਮਹਾਰਾਜ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।